ਮੇਰੀ ਅੱਜ ਦੀ ਕਵਿਤਾ ਦਾ ਨਾਮ ਹੈ ਕਰਮਾਂ ਦੇ ਰੰਗ। ਹਰ ਘੰਟਾ, ਹਰ ਪਲ ਤੁਹਾਨੂੰ ਕੁਝ ਸਿਖਾ ਕੇ ਜਾਂਦੇ, ਕੁਝ ਤੁਹਾਡੀ ਸੁਣ ਕੇ ਤੇ ਕੁਝ ਆਪਣੀ ਸੁਣਾ ਕੇ ਜਾਂਦੇ। ਜ਼ਿੰਦਗੀ ਜਿਉਣੀ ਸੌਖੀ ਨਹੀਂ, ਕੁਝ ਸੁੱਖ ਤੇ ਕੁਝ ਦੁੱਖ ਆਪਣੇ ਉੱਤੇ ਹੰਢਾ ਕੇ ਜਾਂਦੇ। ਹਰ ਸਾਲ ਤੇ ਹਰ ਮਹੀਨਾ ਤੁਹਾਨੂੰ ਕੁਝ ਨਾ ਕੁਝ ਬਣਾ ਕੇ ਜਾਂਦੇ। ਜੰਮਣ ਦੇ ਰੋਣ ਤੋਂ ਮਰਨ ਦੀ ਸ਼ਾਂਤੀ ਤੱਕ ਸਭ ਆਪਣੇ ਹੱਡਾਂ ਉੱਤੇ ਹੰਢਾ ਕੇ ਜਾਂਦੇ। ਹਰ ਘੰਟਾ, ਹਰ ਪਲ ਤੁਹਾਨੂੰ ਕੁਝ ਸਿਖਾ ਕੇ ਜਾਂਦੇ। ਹਰ ਕੋਈ ਰੋਂਦਾ ਹੈ ਉਸ ਲਈ ਜੋ ਉਹ ਨਹੀਂ ਪਾ ਸਕਿਆ, ਜੋ ਮਿਲਿਆ ਹੈ ਉਸ ਦੀ ਕੋਈ ਗਿਣਤੀ ਨਹੀਂ ਗਿਣਾ ਕੇ ਜਾਂਦੇ। ਮਾਂ-ਬਾਪ ਤੋਂ ਲੈ ਕੇ ਰਿਸ਼ਤੇਦਾਰਾਂ ਤੱਕ ਸਭ ਨੂੰ ਕੁਝ ਨਾ ਕੁਝ ਸੁਣਾ ਕੇ ਜਾਂਦੇ। ਇੰਨੀ ਖੂਬਸੂਰਤ ਦੁਨੀਆ ਦਿਖਾਉਣ ਦਾ ਸ਼ੁਕਰਾਨਾ ਤਾਂ ਰੱਬ ਦਾ ਕੀ ਕਰਨਾ ਸੀ, ਰੱਬ ਅੱਗੇ ਵੀ ਆਪਣੇ ਰੋਸੇ ਦਿਖਾ ਕੇ ਜਾਂਦੇ। ਭੈਣ ਭਰਾਵਾਂ ਨਾਲ ਬਿਤਾਏ ਬਚਪਨ ਦੇ ਦਿਨ ਭੁੱਲ ਕੇ ਜਵਾਨੀ ਦੇ ਬਟਵਾਰੇ ਕਰਾ ਕੇ ਜਾਂਦੇ। ਹਰ ਘੰਟਾ, ਹਰ ਪਲ ਤੁਹਾਨੂੰ ਕੁਝ ਨਾ ਕੁਝ ਸਿਖਾ ਕੇ ਜਾਂਦੇ। ਜਵਾਨੀ ਦੀਆਂ ਕੀਤੀਆਂ ਜੋ ਬੁਢਾਪੇ ਵਿੱਚ ਭੁਗਤਣੀਆਂ ਪੈਂਦੀਆਂ, ਫਿਰ ਉਹ ਮੁਕੱਦਰਾਂ ਦੇ ਲੇਖੇ ਲਗਾ ਕੇ ਜਾਂਦੇ। ਫਿਰ ਆਪਣੇ ਭੂਤਕਾਲ ਨੂੰ ਭਵਿੱਖਤ ਕਾਲ ਵਿੱਚ ਬਦਲਾ ਕੇ ਜਾਂਦੇ।